ਹਾਂਜੀ, ਅੱਜ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਾ ਕਮਾਲ ਵੀਡੀਓ ਹੈ। ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸਮੁੰਦਰ ਦੇ ਅੰਦਰ ਜਿਹੜੀ ਇਹ ਬਣਾਈ ਗਈ ਹੈ ਤੇ ਗੁਰਬਾਣੀ ਦੇ ਮੁਤਾਬਕ ਗੁਰੂ ਪਿਆਰਿਓ ਚੁਰਾਸੀ ਲੱਖ ਜੂਨਾਂ ਨੇ, ਬਿਆਲੀ ਲੱਖ ਧਰਤੀ ਤੇ ਬਿਆਲੀ ਲੱਖ ਪਾਣੀ ਦੇ ਵਿੱਚ। ਅਸੀਂ ਹੈਰਾਨ ਹੋ ਜਾਂਦੇ ਹਾਂ ਕਿ ਇੰਨੀਆਂ ਜੂਨਾਂ ਹੋਣਗੀਆਂ। ਹੁਣ ਇਹ ਮੁੰਡੇ ਵੱਲ ਦੇਖੋ ਗੁਰੂ ਪਿਆਰਿਓ, ਜਿਹਨੇ ਪਾਣੀ ਦੇ ਅੰਦਰ ਕਿਵੇਂ ਸਾਹ ਲੈ ਰਿਹਾ ਤੇ ਕਿਵੇਂ ਇਹ ਜਿਹੜੇ ਜੀਵ ਜੰਤੂ ਨੇ, ਆਟੋਪਸ ਜਿਹੜਾ ਹੈ, ਤੇ ਕਿੰਨੇ ਜੀਵ ਜੰਤੂ ਜਿਹੜੇ ਆਪਣੇ ਨਾਲ ਜਿਵੇਂ ਕੋਈ ਝੋਲਾ ਟੰਗਿਆ ਹੁੰਦਾ ਜਾਂ ਕੋਈ ਫੇਰੀ ਵਾਲਾ ਸਮਾਨ ਲਾਉਂਦਾ, ਵੇਚਣ ਜਾਂਦਾ, ਉਹਦੇ ਨਾਲ ਸਮਾਨ ਸਾਈਕਲ 'ਤੇ ਜਾਂ ਟੰਗਿਆ ਹੁੰਦਾ। ਹੁਣ ਤੁਸੀਂ ਦੇਖੀ ਜਾਓ ਪਾਣੀ ਦੇ ਅੰਦਰ ਇਹ ਕੀ ਇੱਕ ਬਾ ਕਮਾਲ ਜਿਹੜੇ ਕੰਮ ਕਰ ਰਿਹਾ। ਪਹਿਲਾਂ ਤੁਸੀਂ ਕਦੇ ਨਹੀਂ ਇਹੋ ਜਿਹੇ ਕੰਮ ਦੇਖੇ ਹੋਣੇ ਕਿ ਕਿਵੇਂ ਦੇਖੋ ਹੁਣ ਇਹਨੇ ਮੱਛੀ ਪਾਣੀ ਦੇ ਵਿੱਚੋਂ ਕਿਵੇਂ ਫੜੀ, ਕਿਸ ਤਰੀਕੇ ਦੇ ਨਾਲ ਤੀਰ ਜਾ ਮਾਰਦਾ ਵਿੱਚ ਤੇ ਫਿਰ ਮੱਛੀ ਜਿਹੜੀ ਨਿਕਲ ਕੇ ਬਾਹਰ ਨੂੰ ਆ ਜਾਂਦੀ ਹੈ। ਤੁਸੀਂ ਹੁਣ ਇਹ ਦੇਖ ਰਹੇ ਹੋ ਕਿਵੇਂ ਸਾਹ ਲੈ ਰਿਹਾ ਹੈ, ਕਿਵੇਂ ਦੇਖੋ ਇਹਦੇ ਕੋਲ ਇਹ ਜਿਹੜਾ ਫੜਿਆ ਹੋਇਆ ਹੈ ਸਰੀਆ ਜਾਂ ਡੰਡਾ ਜਾਂ, ਕਿਵੇਂ ਇਹਦੇ ਨਾਲ ਦੇਖੋ ਪਾਣੀ ਦੇ ਵਿੱਚ, ਧਰਤੀ ਵਿੱਚ ਲੱਖ ਪਤਾਲਾਂ ਪਤਾਲ, ਬਾਣੀ ਕਹਿੰਦੀ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ। ਦੇਖੋ ਕਿਵੇਂ ਥੱਲੇ ਐ ਲੰਮਾ ਪਿਆ ਹੋਇਆ। ਤੇ ਇਹੋ ਜਿਹੇ ਸਮੁੰਦਰ 'ਚ ਜਾਣਾ ਖਤਰਨਾਕ ਜਿਹੜਾ ਕੰਮ ਹੈ, ਦਲੇਰੀ ਦੀ ਗੱਲ ਹੈ। ਆਹ ਦੇਖੋ ਕਿੱਥੋਂ ਜਾ ਕੇ ਉਹ ਜਾਨਵਰ ਜਿਹੜਾ ਹੈ ਉਹ ਫੜ ਲਿਆ ਹੈ ਤੇ ਪਾਣੀ ਦੇ ਵਿੱਚ ਹੀ ਸਾਹ ਲੈ ਰਿਹਾ ਤੇ ਪਾਣੀ ਦੇ ਵਿੱਚ ਹੀ ਤੈਰ ਰਿਹਾ ਹੈ। ਤੇ ਕਿਵੇਂ ਇਹ ਵੀਡੀਓ ਜਿਹੜੀ ਹੈ ਇਹਨਾਂ ਨੇ ਬਣਾਈ ਹੋਣੀ ਹੈ। ਦੇਖੋ ਕਿਵੇਂ ਅੱਗੇ ਅੱਗੇ ਪਾਣੀ ਦੇ ਵਿੱਚ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਇਹ ਜੀਵ ਜੰਤੂ ਜਿਹੜਾ ਹੈ ਇਸ ਮੁੰਡੇ ਨੇ, ਇਸ ਨੌਜਵਾਨ ਨੇ ਫੜਨੇ ਨੇ। ਤੇ ਆਪਾਂ ਤਾਂ ਗੁਰੂ ਪਿਆਰੇ ਕਿਤੇ ਇਹੋ ਜਿਹੇ ਪਾਣੀ ਵਿੱਚ ਟੋਭੇ 'ਚ ਵੀ ਵੜਨਾ ਪੈ ਜੇ ਤਾਂ ਡਰ ਲੱਗਦਾ ਵੀ ਕਿਤੇ ਡੁੱਬ ਨਾ ਜਾਈਏ। ਦੇਖੋ ਨਾਲ ਮੱਛੀ ਟੰਗੀ ਫਿਰਦਾ ਤੇ ਕਮਾਲ ਦੀ ਗੱਲ ਹੈ। ਦੇਖੋ ਉਹ ਤੀਰ ਮਾਰਿਆ, ਹੁਣ ਉਸ ਮੱਛੀ ਨੂੰ ਤੀਰ ਮਾਰ ਕੇ ਕਿਵੇਂ ਉਹ ਦੇਖੋ ਮੱਛੀ ਨੂੰ ਤੀਰ ਮਾਰਿਆ। ਕਮਾਲ ਦੀ ਚੀਜ਼ ਜਿਹੜੀ ਤਕਨੀਕ ਟੈਕਨੀਕ ਜਿਹੜੀ ਇਹਦੇ ਕੋਲ ਆ, ਕਿਸ ਤਰੀਕੇ ਦੇ ਨਾਲ ਜੀਵ ਜੰਤੂ ਜਿਹੜੇ ਆ, ਦੇਖੋ ਮੱਛੀ ਜਿਹੜੀ ਹੈ ਉਹ ਪਾਣੀ ਦੇ ਨਾਲ ਹੀ ਖਿੱਚ ਲਈ ਆਪਣੇ। ਤੇ ਦੇਖੋ ਕਿਵੇਂ ਤੈਰ ਰਿਹਾ ਤੇ ਨਾਲ ਆਟੋਪਸ, ਕਈ ਜਾਨਵਰ ਜਿਹੜੇ ਨੇ, ਕਈ ਜੀਵ ਜੰਤੂ ਜਿਹੜੇ ਨੇ ਸਮੁੰਦਰ ਦੇ, ਇਸ ਨੌਜਵਾਨ ਲੜਕੇ ਨੇ ਜੋ ਫੜੇ ਹੋਏ ਨੇ। ਕਮਾਲ ਦੀ ਗੱਲ ਹੈ। ਤੇ ਬਾਣੀ 'ਚ ਜਿਹੜੀਆਂ ਜੂਨੀਆਂ ਲਿਖੀਆਂ ਨੇ ਉਹ ਬਿਲਕੁਲ ਸੱਚ ਨੇ ਸੌ ਪਰਸੈਂਟ।
ਤੇ ਉਹ ਤੁਸੀਂ ਹੁਣ ਦੇਖ ਵੀ ਸਕਦੇ ਅੱਖਾਂ ਦੇ ਨਾਲ। ਤੇ ਇਹਨਾਂ ਲੋਕਾਂ ਦੀ ਦਲੇਰੀ ਦੇਖੋ ਕਿਵੇਂ ਐਡੇ ਵੱਡੇ ਸਮੁੰਦਰ ਦੇ ਵਿੱਚ ਥੱਲੇ ਧਰਤੀ ਵਿੱਚ ਕਈ ਜੀਵ ਜੰਤੂ, ਕਈ ਤਰ੍ਹਾਂ ਦੀ ਧਰਤੀ ਕਹਿ ਲਓ, ਕਈ ਤਰ੍ਹਾਂ ਦੇ ਜੀਵ ਜੰਤੂ ਜਿਹੜੇ ਪਾਣੀ ਦੇ ਵਿੱਚ ਨੇ, ਜਿਹੜੇ ਕਦੇ ਦੇਖੇ ਨਹੀਂ, ਜਿਵੇਂ ਅੰਡਜ, ਜੇਰਜ, ਸਿਹਤ ਜੋ ਉਤਪਜ। ਬਾਣੀ ਕਹਿੰਦੀ ਨੇ ਚਾਰ ਖਾਣੀਆਂ ਨੇ, ਚਾਰੀ ਖਾਣੀਆਂ ਦੇ ਵਿੱਚੋਂ ਇਹ ਜੀਵ ਜੰਤੂ ਜਿਹੜੇ ਪੈਦਾ ਹੁੰਦੇ ਨੇ। ਤੇ ਇਹ ਦੇਖੋ ਕਿਵੇਂ ਉਹ ਦੇਖੋ ਹੁਣ ਇਹ ਇਹ ਮੱਛੀ ਫੜ ਲਈ।